ਸਤਿ ਸ਼੍ਰੀ ਅਕਾਲ ਦੋਸਤੋ, ਪੀ ਬੱਤੀ ਦੇਖ ਰਹੇ ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਅਸੀਂ ਇੱਕ ਬਹੁਤ ਹੀ ਸਪੈਸ਼ਲ ਜਗ੍ਹਾ ਤੇ ਆਏ ਹਾਂ ਤੇ ਤੁਹਾਨੂੰ ਦੱਸਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਤੇ ਤੁਹਾਡੇ ਪਰਿਵਾਰਕ ਮੈਂਬਰ Dinesh Suri ਵੀ ਨਾਲ ਹੀ ਆ, ਤੇ ਆਓ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਤੇ ਉਹਨਾਂ ਦੀ ਜ਼ਬਾਨੀ ਸੁਣਾਂਗੇ ਤੇ ਆਪ- ਆਪਾਂ ਅੱਜ ਸਪੈਸ਼ਲ ਕਿੱਥੇ ਆਏ ਹੋਏ ਹਾਂ। ਪਹਿਲਾਂ ਕਰੀਏ ਸਵਾਗਤ। ਸੂਰੀ ਸਾਹਿਬ, ਨਮਸਕਾਰ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਤਾਂ ਪਰਿਵਾਰਕ ਮੈਂਬਰਾਂ ਨੂੰ ਦੱਸ ਦਈਏ, ਅਸੀਂ ਇਸ਼ਕਪੁਰੇ ਪਹੁੰਚੇ ਹਾਂ ਜੀ, babbu maan ਹੁਣਾਂ ਦੇ ਪਿੰਡ, babbu maan ਹੁਣਾਂ ਦੇ ਇਸ਼ਕਪੁਰੇ ਵਿਖੇ। ਔਰ ਸਾਡੇ ਕੁਝ ਮਿਊਚੁਅਲ ਫਰੈਂਡਸ ਨੇ babbu maan ਜੀ ਦੇ, ਮਤਲਬ ਜਿਹੜੇ ਬਹੁਤ ਕਲੋਜ਼ ਫਰੈਂਡਸ ਨੇ, ਉਹ ਸਾਡੇ ਵੀ ਬਹੁਤ ਕਲੋਜ਼ ਨੇ। ਤਾਂ babbu maan ਹੁਣਾਂ ਦੇ ਵੀ ਦੀਦਾਰ ਕਰਾਂਗੇ ਅੱਜ। ਸ਼ੂਟਿੰਗ ਚੱਲ ਰਹੀ ਉਹਨਾਂ ਦੇ ਗਾਣੇ ਦੀ, ਤੇ ਕਿਉਂਕਿ ਸਵੇਰ ਤੇ ਆਏ ਸੀ ਤਾਂ ਬੰਦਾ ਥੱਕ ਜਾਂਦਾ, ਤਾਂ ਇੱਕ ਹੁਣ ਸਾਈਡ ਤੇ ਬੈਠੇ ਸੀਗੇ। ਤੇ ਆ ਵੈਨਿਟੀ ਵੈਨ ਹੈ ਜਿਹਦੇ ਵਿੱਚ babbu maan ਹੁਣਾਂ ਦਾ ਮੇਕਅਪ ਹੋ ਰਿਹਾ, ਮਤਲਬ ਪਹਿਲਾਂ ਹੋਇਆ ਸੀ, ਹੁਣ ਦੁਬਾਰਾ ਤੇ ਫੇਰ ਹੋਵੇਗਾ ਕਿਉਂਕਿ ਇੱਕ ਦੂਜੀ ਲੋਕੇਸ਼ਨ ਤੇ ਉਹ ਗਏ ਹੋਏ ਆ। ਤਾਂ ਬਾਹਰ ਬਾਹਰ ਬਹੁਤ ਸਾਰੀ ਕਰਾਊਡ, ਬਹੁਤ ਸਾਰਾ ਉਹਨਾਂ ਦਾ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਆ, ਫੈਨਸ ਜਿਹੜੇ ਆ, ਉਹ ਬਾਹਰ ਮੌਜੂਦ ਨੇ, ਤੇ ਉਹਨਾਂ ਨੂੰ ਵੀ ਹੋ ਤੁਹਾਡੇ ਰੂਬਰੂ ਕਰਾਂਗੇ। ਬੜਾ ਚੰਗਾ ਲੱਗਿਆ, ਮਤਲਬ ਇਸ ਮੈਂ ਕਹਿ ਸਕਦਾ ਸਦੀ 'ਚ ਬਹੁਤ ਵੱਡਾ ਨਾਮ ਹੈ, ਬਹੁਤ ਲੰਬਾ ਸਮਾਂ ਹੋ ਗਿਆ, ਬਹੁਤ ਮਿਹਨਤ ਨਾਲ ਉਹਨਾਂ ਨੇ ਆਪਣਾ ਨਾਮ ਬਣਾਇਆ, ਔਰ ਅੱਜ ਉਹਨਾਂ ਨੂੰ ਬਿਲਕੁਲ ਆਪਣੇ ਨੇੜੇ ਦੇਖ ਕੇ, ਮਤਲਬ ਬਹੁਤ ਨਜ਼ਦੀਕ ਸੀਗੇ, ਉਹਨਾਂ ਨੇ ਜਿਹੜੇ ਸ਼ਾਟਸ ਇੱਥੇ ਦਿੱਤੇ ਆ, ਤਾਂ ਬਹੁਤ ਮਜ਼ਾ ਆ ਰਿਹਾ ਸੀਗਾ। ਆ ਲਿਆ ਜੀ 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 ਤੁਸੀਂ ਆਪਣੇ ਵੱਲ ਕਰ ਲਓ ਗੱਲ।
ਜੀ ਦੋਸਤੋ, ਤੇ ਆਏ ਹੋਏ ਆ ਇਸ਼ਕਪੁਰੇ ਜੀ। ਬੜੇ ਕਲੋਜ਼ਲੀ ਦੇਖਿਆ ਆ, ਟੀਵੀ 'ਚ ਦੇਖਿਆ ਸੀ, ਗਾਣਿਆਂ 'ਚ ਦੇਖਿਆ ਸੀ ਮਾਨ ਸਾਹਿਬ ਨੂੰ। ਤੇ
ਚਾਹ ਵੀ ਪਿਲਾ ਦੇ।
ਚਾਹ ਚਾਹ
ਕੀ ਨਾਂ ਤੇਰਾ ਹੈ? ਰਾਜਾ। ਰਾਜਾ ਰਾਜਾ ਜਦੋਂ ਇੱਥੇ ਨਾਰਮਲੀ ਸ਼ੂਟਿੰਗਾਂ ਹੁੰਦੀਆਂ ਤਾਂ ਇੱਥੇ ਹੁੰਨਾ ਕਿ ਅੱਜ ਪਹਿਲੀ ਵਾਰ ਆਇਆ?
ਕਮ ਸੇ ਕਮ
ਜੀ, ਪਹਿਲੀ ਵਾਰ ਆਇਆ ਵੈਸੇ ਤਾਂ।
ਪਹਿਲੀ ਵਾਰ ਆਇਆ।
ਹਾਂਜੀ ਹਾਂਜੀ।
ਤੇ babbu maan ਉਹਨਾਂ ਨੂੰ ਮਿਲ ਕੇ ਵਧੀਆ ਲੱਗਿਆ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਾ।
ਵਧੀਆ ਨਾ, ਬੜੇ ਡਾਊਨ ਟੂ ਅਰਥ ਆ।
ਜੀ।
ਚਲੋ ਠੀਕ ਹੈ ਰਾਜਾ, thank you. ਆ ਪਿੱਛੇ ਟਿਊਬਵੈਲ ਵੀ ਆ ਜੀ, ਦਿਖਾ ਦੇ ਇੱਥੇ। ਆ ਸਾਡੀ ਟੀਮ ਵੀ ਸਾਰੀ ਨਾਲੇ ਦਿਖਾ ਦੇ। ਅਭੀ ਕਿੱਦਾਂ ਚਲੋ ਚਲਾਉਣਾ ਤੂੰ? ਆ ਲੈ ਮੈਨੂੰ ਫੜਾ ਯਾਰ, ਇਹਨੂੰ ਚਲਾਉਣਾ ਵੀ ਨਹੀਂ ਆਉਂਦਾ।
ਚੱਲਦਾ ਪਿਆ।
ਤਾਂ ਆ ਪਿੱਛੇ ਵੈਨਿਟੀ ਵੈਨ ਹੈ ਜੀ, ਔਰ ਇੱਧਰ ਮੋਟਰ ਵੀ ਲੱਗੀ ਹੈ, ਟਿਊਬਵੈਲ ਹੈ, ਜਿਨ੍ਹਾਂ ਨੇ ਜਿਹੜੇ ਸ਼ਾਟ ਦੇਈ ਜਾਂਦੇ ਉਹ ਨਹਾਈ ਵੀ ਜਾਂਦੇ ਆ। ਤਾਂ ਬਹੁਤ ਵਧੀਆ ਮਾਹੌਲ ਹੈ ਇੱਥੇ ਦਾ, ਪਰਿਵਾਰਕ ਮਾਹੌਲ ਹੈ। ਔਰ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਆ, ਉਹ ਕਾਲ ਕਰ ਸਕਦੇ ਆ ਔਰ ਮੈਸੇਜ ਕਰ ਸਕਦੇ ਆ। ਆਪਾਂ ਮੈਸੇਜ ਤੇ ਤੁਹਾਡੇ ਕਮੈਂਟ ਜ਼ਰੂਰ ਪੜਾਂਗੇ। ਹਾਂ, ਨਵੇਂ ਅੱਜ ਦੇ ਲਾਈਵ ਹੋਣ ਦਾ ਇੱਕ ਹੋਰ ਬਹੁਤ ਜ਼ਰੂਰੀ ਕਾਰਨ ਸੀਗਾ, ਕਿਉਂਕਿ ਨਵਾਂ ਸ਼ਹਿਰ ਤੋਂ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੀਗੀਆਂ ਕਿ ਕਿਤੇ ਗਟਰ ਬੰਦ ਹੈ, ਕਿਤੇ ਨਾਲੀ ਬਲੌਕ ਹੋਈ ਹੈ। ਇੱਕ ਨਵੀਂ ਆਬਾਦੀ ਤੋਂ ਕਾਲ ਆ ਰਹੀ ਸੀ ਵੀ, ਦੂਜੀ ਕਿੱਥੋਂ ਕਾਲ ਆ ਰਹੀ ਸੀਗੀ? ਹੈ, ਨਾਈ ਮਜਾਰੇ ਪਿੰਡ ਤੋਂ ਆ ਰਹੀ ਸੀਗੀ। ਹੋਰ ਦੋ ਤਿੰਨ ਹੋਰ ਵਾਰਡਸ ਤੋਂ ਕਾਲਸ ਆ ਰਹੀਆਂ ਸੀ, ਤਾਂ ਕਾਲ ਪਿਕ ਨਹੀਂ ਕਰ ਸਕੇ। ਇੱਕ ਤਾਂ ਦੋ ਕੁ ਦਿਨ ਤੋਂ ਗਰਮੀ ਜ਼ਿਆਦਾ ਹੋਣ ਕਰਕੇ ਕੁਝ ਹੈਲਥ ਦਾ ਇਸ਼ੂ ਚੱਲ ਰਿਹਾ ਸੀਗਾ, ਦੂਜਾ ਆਪਾਂ ਇੱਧਰ ਆਏ ਹੋਏ ਹਾਂ ਸਵੇਰ ਦੇ, ਤਾਂ ਉਹਦੇ ਚੱਕਰ 'ਚ ਵੀ ਜਿਹੜਾ ਨਹੀਂ ਆਪਾਂ ਲੋਕੇਸ਼ਨਸ ਤੇ ਪਹੁੰਚ ਸਕੇ ਜਿੱਥੇ ਇੱਥੇ ਵੀ ਸਾਡੇ ਭੈਣ ਭਰਾਵਾਂ ਨੇ ਸਾਨੂੰ ਬੁਲਾਇਆ। ਕੱਲ੍ਹ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਸਾਰੀਆਂ ਥਾਵਾਂ ਤੇ ਪਹੁੰਚੀਏ। ਤਾਂ ਮੇਰਾ ਚਾਚਾ ਦਿਲਾਵਰ ਬਾਬੋ ਚਾਚਾ ਅਮਰੀਕਾ ਤੋਂ ਦੇਖ ਰਹੇ ਆ, ਤੇ ਬਾਬੋ ਚਾਚੇ ਹੋਣਾ ਦੇ ਲਿੰਕ 'ਚ ਹੀ ਭੋਲੇ ਭਾਜੀ ਹੋਣਾ ਕਰਕੇ ਇੱਥੇ ਪਹੁੰਚੇ ਆ। ਤਾਂ ਧੰਨਵਾਦ ਹੈ ਬਾਬੋ ਚਾਚੇ ਦਾ ਵੀ ਤੇ ਭੋਲੇ ਭਾਜੀ ਹੋਣਾ ਦਾ ਵੀ ਕਿ ਅੱਜ ਉਹਨਾਂ ਦੇ ਕਰਕੇ ਇੱਥੇ babbu maan ਹੋਣਾ ਦੇ ਰੂਬਰੂ ਹੋਏ ਆ। ਤੇ ਬਾਬੋ ਚਾਚਾ ਕਮੈਂਟ ਕਰ ਦਿਓ, ਮੈਂ ਤੁਹਾਡੀ ਫੋਟੋ ਦੇਖ ਪਾ ਰਿਹਾ। ਕਮੈਂਟਸ ਸ਼ੋ ਨਹੀਂ ਹੋ ਰਹੇ, ਤੁਸੀਂ ਜੇ ਕੋਈ ਕਮੈਂਟ ਭੈਣ ਭਰਾ ਕਰ ਰਹੇ ਤੇ ਕਰ ਦਿਓ। ਇੱਕ ਹੋਰ ਮਸਲਾ ਸੀਗਾ ਜੀ ਡੰਪ ਦਾ, ਜਿਹੜਾ ਸਬਜ਼ੀ ਮੰਡੀ ਦੇ ਪਿੱਛੇ, ਉਹ ਵੀ ਆਪਾਂ ਕੱਲ੍ਹ ਨੂੰ ਜਾ ਕੇ ਉਹ ਮਸਲੇ ਨੂੰ ਪੂਰਾ ਪੁੱਟ ਅਪ ਕਰਾਂਗੇ, ਟੇਕ ਟੇਕ ਅਪ ਕਰਾਂਗੇ। ਅੱਜ ਮੇਰੀ ਪਰਮ ਖਾਲਸਾ ਜੀ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਕਿਹਾ ਕਿ ਟਰਾਲੀਆਂ ਜਿਹੜੀਆਂ ਕੋਈ ਪ੍ਰੋਬਲਮ ਆ ਗਈ ਸੀ, ਲੇਕਿਨ ਉਸ ਤੋਂ ਬਾਅਦ ਫਿਰ ਤੋਂ ਆਪਾਂ ਕਿ ਪਰਮ ਖਾਲਸਾ ਜੀ ਨਾਲ ਮੈਂ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਟਰਾਲੀਆਂ ਦੀ ਪ੍ਰੋਬਲਮ ਆ ਗਈ ਸੀ, ਲੇਕਿਨ ਉੱਥੇ ਮੁਹੱਲੇ 'ਚ ਰਹਿਣ ਵਾਲੇ ਸੰਦੀਪ ਜੀ ਨਾਲ ਮੈਂ ਗੱਲਬਾਤ ਕੀਤੀ, ਉਹ ਕਹਿੰਦੇ ਅੱਜ ਟਰਾਲੀਆਂ ਲੱਗ ਗਈਆਂ। ਤਾਂ ਮਤਲਬ ਫੋਨ ਕਰਨ ਦਾ ਕੁਝ ਫਾਇਦਾ ਹੋ ਜਾਂਦਾ ਹੈ। ਤਾਂ ishqpura ਜੀ, ਤੁਸੀਂ ਬੜੀਆਂ ਫਿਲਮਾਂ 'ਚ ਵੀ babbu maan ਸਾਹਿਬ ਉਹਨਾਂ ਦੀਆਂ ਦੇਖਿਆ ਹੋਣਾ ishqpura. ਕਮੈਂਟ ਨਹੀਂ ਆ ਰਹੇ, ਪਰ ਫਿਰ ਵੀ ਜਿਹੜੇ ਭੈਣ ਭਰਾ ਸਪੋਰਟ ਕਰਦੇ ਉਹਨਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਆਉਣ ਵਾਲੇ ਦਿਨਾਂ ਵਿੱਚ ਆਪਾਂ ਵੀ ਆਪਣਾ ਇੱਕ ਅੱਧਾ ਗਾਣਾ ਜ਼ਰੂਰ ਇੱਥੇ ਸ਼ੂਟ ਕਰਾਂਗੇ ਤੇ ਤੁਹਾਡੇ ਸਹਿਯੋਗ ਨਾਲ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਵੀ ਆਉਣ ਵਾਲੇ ਗੀਤ ਆ ਉਹਨਾਂ ਨੂੰ ਤੁਸੀਂ ਬਹੁਤ ਪਿਆਰ ਸਤਿਕਾਰ ਦਿਓਗੇ ਤੇ ਸਾਡੇ ਗਾਣਿਆਂ ਨੂੰ ਵੀ ਤੁਸੀਂ ਘਰ ਘਰ ਤੱਕ ਪਹੁੰਚਾ ਦੋਗੇ। ਚਲੋ ਬਹੁਤ ਸ਼ੁਕਰੀਆ ਜੀ, ਇੱਕ ਵਾਰੀ ਫਿਰ ਤੋਂ ਤੁਹਾਡੀ ਨਜ਼ਰ ਪਵਾ ਦਿੰਦੇ ਹਾਂ। ਤਾਂ ਮੈਨੂੰ ਲੱਗਦਾ ਜਿਹੜੇ ਦੂਜੇ ਸੈੱਟ ਤੇ ਨਾਲ ਗਏ ਸੀ ਸਭ ਹੀ ਬੰਦੇ ਆਉਣ ਲੱਗ ਪਏ ਆ, ਤਾਂ ਮੈਨੂੰ ਲੱਗਦਾ babbu maan ਹੁਣਾਂ ਨੇ ਹੁਣ ਇੱਥੇ ਆ ਜਾਣਾ ਵਾਪਸ, ਕਿਉਂਕਿ ਉਹਨਾਂ ਦੀ ਜਿਹੜੀ ਜੀਪ ਆ, ਜਿਹੜਾ ਯੋਂਗਾ ਆ, ਉਹਦੇ ਕੁਝ ਸ਼ੂਟ ਸੀਗੇ, ਉਹਦੇ ਕੁਝ ਉਹਦੇ ਉੱਤੇ ਕੁਝ ਪੇਸ਼ਕਾਰੀ ਸੀਗੀ, ਤਾਂ ਉਹ ਹੁਣ ਇਸ਼ਕਪੁਰ ਤੋਂ ਥੋੜਾ ਬਾਹਰ ਗਏ ਹੋਏ ਆ ਖੇਤਾਂ ਦੇ ਵਿੱਚ ਉਹਦਾ ਸ਼ੂਟ ਦੇਣ, ਤੇ ਮੈਨੂੰ ਲੱਗਦਾ ਹੁਣ ਵਾਪਸ ਆਉਣ ਵਾਲੇ ਹੀ ਆ।
ਜੀ ਜੀ ਜੀ।
ਤੇ ਜਿੱਦਾਂ ਹੀ ਉਹ ਵਾਪਸ ਆਉਂਦੇ ਆ ਫਿਰ ਆਪਾਂ ਕੋਸ਼ਿਸ਼ ਕਰਦੇ ਆ ਜੇ ਉਹਨਾਂ ਨੂੰ ਤੁਹਾਡੇ ਰੂਬਰੂ ਪੀਬੀ ਬੱਤੀ ਤੇ ਕਰ ਸਕੀਏ ਤਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਚਲੋ ਤਦ ਤੱਕ ਅਸੀਂ ਵੀ ਚਾਹ ਇੰਜੋਏ ਕਰਦੇ ਹਾਂ, ਤੁਸੀਂ ਆਪਣਾ ਆਸ਼ੀਰਵਾਦ Nawanshahr ਤੋਂ ਭੇਜ ਦਿਓ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।